ਗੜੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇੱਥੇ ਪਿੰਡ ਸਲੇਮਪੁਰੇ ਵਿਖੇ ਪਹੁੰਚਣ ਤੇ ਆਪ ਜੀ ਦਾ ਸਾਡੇ ਚੈਨਲ 'ਤੇ ਸਵਾਗਤ ਕੀਤਾ ਜਾਂਦਾ ਜੀ।
ਧੰਨਵਾਦ।
ਤੇ ਗੜੀ ਸਾਹਿਬ, ਅੱਜ ਜਿਹੜਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਗਿਆ ਸਲੇਮਪੁਰੇ ਵਿੱਚ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ ਆ ਜੀ?
ਪਰਮ ਪੂਜਯ ਬਾਬਾ ਸਾਹਿਬ ਅੰਬੇਡਕਰ ਜਿਹੜੇ ਅਨੁਸੂਚਿਤ ਜਾਤੀ ਵਰਗਾਂ ਦੇ, ਪਛੜੀਆਂ ਸ਼੍ਰੇਣੀਆਂ ਦੇ, ਔਰਤਾਂ ਦੇ, ਵਿਦਿਆਰਥੀਆਂ ਦੇ, ਭਾਰਤ ਦੇਸ਼ ਦਾ ਕੋਈ ਵੀ ਸਮਾਜਿਕ ਅੰਗ ਇਹੋ ਜਿਹਾ ਨਹੀਂ ਜਿਹੜਾ ਬਾਬਾ ਸਾਹਿਬ ਅੰਬੇਡਕਰ ਦੀ ਕਿਰਪਾ ਤੋਂ ਵਾਂਝਾ ਹੋਵੇ। ਔਰ ਬਾਬਾ ਸਾਹਿਬ ਅੰਬੇਡਕਰ ਦੀ ਜੈ ਜੈਕਾਰ ਕਰਾਉਣੀ, ਉਹਨਾਂ ਦੀਆਂ ਗੱਲਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ ਸਾਡੀ ਨੈਤਿਕ ਡਿਊਟੀ ਆ, ਮੋਰਲ ਡਿਊਟੀ। ਔਰ ਬਾਬਾ ਸਾਹਿਬ ਅੰਬੇਡਕਰ ਨੇ ਜਿੰਨੇ ਸਾਨੂੰ ਹੱਕ ਅਧਿਕਾਰ ਲੈ ਕੇ ਦਿੱਤੇ ਆ, ਆਰਟੀਕਲ 12, 13, 14, 15, 16, 17, ਜਿਹੜੇ ਜਾਤੀ, ਧਰਮ, ਨਸਲ, ਸਥਾਨ, ਲਿੰਗ ਦੇ ਵਿਤਕਰੇ ਨੂੰ, ਅਨਟੱਚੇਬਿਲਟੀ ਦੇ ਵਿਤਕਰੇ ਨੂੰ ਖਤਮ ਕਰਦੇ ਆ। ਔਰ ਫੰਡਾਮੈਂਟਲ ਰਾਈਟ ਇਹਨਾਂ ਦੇ ਆਧਾਰ ਦੇ ਉੱਤੇ ਜਿਹੜਾ ਐਸਸੀ, ਜਿਹੜਾ ਅਨੁਸੂਚਿਤ ਜਾਤੀਆਂ ਐਕਟ ਜਿਹੜਾ 89 ਜਿਹੜਾ ਪਾਰਲੀਮੈਂਟ ਵੱਲੋਂ 1990 ਚ ਪਾਸ ਕੀਤਾ ਗਿਆ, ਉਸ ਐਕਟ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਾਉਣਾ, ਲੋਕਾਂ ਦੀ ਬਾਂਹ ਫੜਨੀ, ਇਸ ਪ੍ਰੋਗਰਾਮ ਦੇ ਲਕਸ਼ ਨੇ, ਨਿਸ਼ਾਨਾ ਨੇ ਔਰ ਉਹਨਾਂ ਦੇ ਤਹਿਤ ਹੀ ਅੱਜ ਅਸੀਂ ਇੱਥੇ ਪਹੁੰਚੇ ਸੀ।
ਠੀਕ ਹੈ ਜੀ। ਤੇ ਗੜੀ ਸਾਹਿਬ, ਜਿਵੇਂ ਸਰਕਾਰ ਸਰਕਾਰੀ ਸਕੂਲਾਂ ਵਿੱਚ ਸਹੂਲਤਾਂ ਦੇਣ ਦੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ, ਪਰ ਜਿਹੜੇ ਸਰਕਾਰੀ ਸਕੂਲਾਂ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਨੂੰ ਵਜ਼ੀਫਾ ਲੈਣ ਦੇ ਵਿੱਚ ਉਹਦੇ ਮਾਪਿਆਂ ਨੂੰ ਕਾਗਜ਼ੀ ਕਾਰਵਾਈਆਂ ਦਾ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਅੱਜ ਉਸ ਸੰਬੰਧੀ ਤੁਹਾਨੂੰ ਮੰਗ ਪੱਤਰ ਵੀ ਦਿੱਤਾ ਗਿਆ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਵਜ਼ੀਫਾ ਦੇਣਾ ਲੈਣਾ ਇਹ ਤਾਂ ਸਰਕਾਰ ਦਾ ਕੰਮ ਹੈ। ਵਜ਼ੀਫੇ ਦੀ ਪ੍ਰਕਿਰਿਆ ਸੌਖੀ ਕਰਨੀ, ਔਖੀ ਕਰਨੀ, ਇਹ ਵੀ ਸਰਕਾਰ ਦਾ ਕੰਮ ਹੈ। ਲੇਕਿਨ ਕਿਸੇ ਨੂੰ ਵਜ਼ੀਫਾ ਨਿੱਜੀ ਤੌਰ ਤੇ, ਜਾਤੀ ਤੌਰ ਤੇ ਨਾ ਮਿਲਿਆ ਹੋਵੇ ਔਰ ਉਹਦੇ ਨਾਲ ਕੋਈ ਵਿਤਕਰਾ ਹੁੰਦਾ ਹੋਵੇ, ਉਹਦੇ ਲਈ ਮੈਂ ਖੜ੍ਹਾ ਹਾਂ। ਇਸ ਕਰਕੇ ਮੈਂ ਵਿਤਕਰੇ ਖਿਲਾਫ ਲੜਾਈ ਔਰ ਇਨਸਾਫ ਜਿਹੜਾ ਅਨੁਸੂਚਿਤ ਜਾਤੀ ਵਰਗਾਂ ਨੂੰ ਮਿਲੇ ਔਰ ਉਹਦੇ ਲਈ ਮੈਂ ਖੜ੍ਹਾ ਹਾਂ।
ਠੀਕ ਹੈ ਜੀ। ਤੇ ਗੜੀ ਸਾਹਿਬ, ਇੱਕ ਜਗਰਾਉਂ ਦੇ ਵਿੱਚ ਪੁਲਿਸ ਦੀ ਅੱਤਿਆਚਾਰ ਤੋਂ ਪੀੜਤ ਪਰਿਵਾਰ ਆ ਜੋ ਪਿਛਲੇ ਲੰਬੇ ਸਮੇਂ ਤੋਂ ਧਰਨੇ ਤੇ ਬੈਠਾ, ਤੇ ਤੁਸੀਂ ਵੀ ਇੱਕ ਸਰਕਾਰ ਦੇ ਹੁਣ ਅਹਿਮ ਅਹੁਦੇ ਤੇ ਕੰਮ ਕਰ ਰਹੇ ਹੋ, ਤੁਹਾਡੇ ਕੋਲੇ ਵੀ ਸ਼ਾਇਦ ਮਾਮਲਾ ਚਲਿਆ ਗਿਆ ਜੀ ਉਹ, ਉਹਦੇ ਸੰਬੰਧ ਵਿੱਚ ਪਤਾ ਕੁਛ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਕੋਲ ਤਾਂ ਹੁਣ ਸੈਂਕੜੇ ਮਾਮਲੇ ਆ, ਕੋਈ ਵਿਸ਼ੇਸ਼ ਨਾਂ ਹੈਗਾ ਤਾਂ ਦੱਸੋ ਮੈਨੂੰ।
ਕੋਈ ਜਗਰਾਉਂ ਤੋਂ ਇਕਬਾਲ ਸਿੰਘ ਰਸੂਲਪੁਰਾ ਜੀ, ਉਹਨਾਂ ਦੇ ਮਾਮਲੇ।
ਬਿਲਕੁਲ, ਇਕਬਾਲ ਸਿੰਘ ਦਾ ਕੇਸ ਸਾਡੇ ਕੋਲ ਆ ਗਿਆ ਆ। ਉਸ ਸੰਬੰਧੀ ਅਸੀਂ ਜਿਹੜੀ ਲੁਧਿਆਣਾ ਦਿਹਾਤੀ ਦੀ ਰਿਪੋਰਟ ਮੰਗੀ ਸੀ ਸ਼ਹਿਰੀ ਦੀ, ਉਹਦੇ 'ਚ ਕੋਈ ਉਹਨਾਂ ਦੀ ਆਪਸੀ ਤਾਲਮੇਲ ਦੀ ਗੜਬੜ ਹੋ ਗਈ। ਅਸੀਂ ਸੈਕੰਡ ਟਾਈਮ ਜਿਹੜੀ ਰਿਪੋਰਟ ਆ ਫਿਰ ਮੰਗ ਲਈ ਹੈ।
ਠੀਕ ਹੈ ਜੀ। ਤੇ ਦਰਸ਼ਕਾਂ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਆ?
ਪੰਜਾਬ ਦੀ ਧਰਤੀ ਜਿਹੜੀ ਆ ਉਹ ਗਰੀਬ ਸਿੱਖਾਂ ਦੀ ਧਰਤੀ ਆ। ਇੱਕੋ ਹੀ ਇੱਕ ਧਰਤੀ ਆ ਜਿੱਥੇ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀਆਂ ਅਨੁਸੂਚਿਤ ਜਾਤੀਆਂ, ਇੱਕੋ ਇੱਕ ਸੂਬਾ ਆ, ਉਹ ਪੰਜਾਬ ਸੂਬਾ ਆ। ਇੱਥੇ 35% ਦੇ ਲਗਭਗ ਅਨੁਸੂਚਿਤ ਜਾਤੀਆਂ ਹੈ। ਔਰ ਬਾਬਾ ਸਾਹਿਬ ਅੰਬੇਡਕਰ ਜਿਨ੍ਹਾਂ ਨੇ ਅਨੁਸੂਚਿਤ ਜਾਤੀ ਵਰਗਾਂ ਦੇ ਲਈ ਬਹੁਤ ਕੰਮ ਕੀਤਾ, ਔਰ ਅੱਜ ਪੰਜਾਬ ਦੀ ਧਰਤੀ ਤੇ ਖਾਲਿਸਤਾਨੀ ਧਿਰਾਂ ਜਿਹੜੀਆਂ ਆ, ਜਿਹੜੀਆਂ ਆਪਣੇ ਆਪ ਨੂੰ ਗੁਰਪਤਵੰਤ ਸਿੰਘ ਪੰਨੂ ਦੇ ਜਿਹੜੇ ਉਹ ਆਪਣੇ ਆਪ ਨੂੰ ਫੋਲੋਅਰ ਮੰਨਦੇ ਆ, ਉਹ ਬਾਬਾ ਸਾਹਿਬ ਅੰਬੇਡਕਰ ਦੀਆਂ ਮੂਰਤੀਆਂ ਜਿੱਦਾਂ ਫਿਲੌਰ 'ਚ ਤੋੜੀਆਂ ਆ ਜਾਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਤੋੜਿਆ ਜਾਂ ਭਾਰਤ ਦੇ ਸੰਵਿਧਾਨ ਦੇ ਖਿਲਾਫ ਜਿਹੜੇ ਉਹ ਬਿਆਨ ਦੇ ਰਹੇ ਆ, ਉਹ ਬੜੇ ਨਿੰਦਣਯੋਗ ਹੈ, ਸ਼ਰਮਨਾਕ ਵਾ। ਔਰ ਅਸੀਂ ਪੰਨੂ ਨੂੰ ਇਹ ਚੁਣੌਤੀ ਭੇਜੀ ਆ ਕਿ ਜੇ ਤੂੰ ਆਪਣੀ ਮਾਂ ਦਾ ਦੁੱਧ ਪੀਤਾ ਆ ਤਾਂ 14 ਅਪ੍ਰੈਲ ਤੱਕ ਸਿਰਫ ਕੈਨੇਡਾ ਦੀ ਧਰਤੀ ਤੇ ਖੁੱਲ੍ਹਾ ਘੁੰਮ ਕੇ ਦਿਖਾ ਦੇ। ਅਸੀਂ ਪੰਜਾਬ ਨਹੀਂ ਬੁਲਾਉਂਦੇ, ਕਿਉਂਕਿ ਜੇ ਪੰਜਾਬ ਬੁਲਾ ਲਿਆ ਫਿਰ ਤਾਂ ਸਾਨੂੰ ਖੁੱਲਣਾ ਆਉਂਦਾ ਆ। ਜੇ ਅਸੀਂ ਡੰਗਰ ਖੁੱਲ੍ਹ ਸਕਦੇ ਆ ਤਾਂ ਪੰਨੂ ਕਿਹੜੇ ਬਾਗ ਦੀ ਮੂਲੀ ਆ? ਪੰਨੂ ਦਾ ਤਾਂ ਚੰਮਾ ਹੀ ਜਿਹੜਾ ਆ ਉਹ ਸੂਤਾਂ ਦੇ ਵਿੱਚ ਵਾ। ਜਦ ਅਸੀਂ ਐਂਚੀ ਮੋਟੀ ਮੱਝ ਦੀ ਚਮੜੀ ਖੋਲ੍ਹ ਸਕਦੇ ਆ, ਡੰਗਰਾਂ ਦੀ ਖੋਲ੍ਹ ਸਕਦੇ ਆ, ਤਾਂ ਇਸ ਕਰਕੇ ਪੰਨੂ ਨੂੰ ਕਿਹਾ ਕਿ ਤੂੰ ਪੁੱਤ ਇੱਥੇ ਹੀ ਘੁੰਮ ਲਾ। ਕੈਨੇਡਾ 14 ਅਪ੍ਰੈਲ ਤੱਕ ਕੈਨੇਡਾ ਦੀਆਂ ਸੜਕਾਂ ਤੇ ਰੋਜ਼ ਘੁੰਮ ਕੇ ਦਿਖਾ ਦੇ, ਅਸੀਂ ਦੱਸਾਂਗੇ ਤੈਨੂੰ ਵੀ ਬਾਬਾ ਸਾਹਿਬ ਅੰਬੇਡਕਰ ਦਾ ਬੁੱਤ 14 ਤਰੀਕ ਨੂੰ ਧਰਤੀ ਤੇ ਖੜ੍ਹਾ ਰਹਿੰਦਾ ਕਿ 13 ਖੜ੍ਹਾ ਰਹਿੰਦਾ ਆ। ਇਸ ਕਰਕੇ ਅਸੀਂ ਆਪਣੀ ਕੌਮ ਲਈ, ਅਨੁਸੂਚਿਤ ਜਾਤੀ ਵਰਗਾਂ ਲਈ, ਆਪਣੇ ਗਰੀਬਾਂ ਲਈ, ਕਿਸੇ ਜਾਤ ਕਿਸੇ ਧਰਮ ਦੇ ਹੋਣ, ਔਰ ਬਾਬਾ ਸਾਹਿਬ ਅੰਬੇਡਕਰ ਦੇ ਮਾਣ ਸਨਮਾਨ ਲਈ, ਸੰਵਿਧਾਨ ਦੀ ਰੱਖਿਆ ਲਈ ਅਸੀਂ ਇੱਟ ਨਾਲ ਇੱਟ ਖੜਕਾ ਦਿਆਂਗੇ। ਇੱਦਾਂ ਦੇ ਜਿਹੜੇ ਇਹ ਲੱਲੀ ਛੱਲੀ ਲੋਕ ਨੇ, ਜਿਹੜੇ ਭਾੜੇ ਦੇ ਟੱਟੂਆਂ ਦੇ ਸਿਰ ਤੇ ਚੱਲਦੇ ਨੇ, ਅਸੀਂ ਉਹ ਲੋਕ ਆ ਜਿਹੜੇ ਇਕੱਲੇ 1.25 ਲੱਖ ਨਾਲ ਲੜੇ ਆ। ਚਮਕੌਰ ਦੀਆਂ ਗੜ੍ਹੀਆਂ ਹੋਣ, ਅਸੀਂ ਕਦੇ ਬੇਦਾਵਾ ਦੇ ਕੇ ਨਹੀਂ ਭੱਜੇ ਪੰਜਾਬ ਦੀ ਧਰਤੀ ਤੇ, ਚਾਹੇ ਗੁਰੂਆਂ ਦਾ ਵੇਲਾ ਹੋਵੇ, ਚਾਹੇ ਉਸ ਕੋਈ ਸੰਘਰਸ਼ ਦਾ ਕਾਲ ਹੋਵੇ, ਚਾਹੇ ਸਾਹਿਬ ਕਾਂਸ਼ੀ ਰਾਮ ਦਾ ਵੇਲਾ ਹੋਵੇ, ਅਸੀਂ ਅੱਜ ਵੀ ਖੜ੍ਹੇ ਆ। ਅਸੀਂ ਇਹਨਾਂ ਦੇ ਰਹਿਮੋ ਕਰਮ ਤੇ ਨਹੀਂ ਹੈਗੇ। ਜਿਹੜੇ ਜਾਤੀ ਧੌਣ ਦੇ ਵਿੱਚ ਹੰਕਾਰ ਲੈ ਕੇ ਲੱਗੇ ਹੋਏ ਆ, ਜਿਹੜੇ ਦਲਿਤਾਂ ਨੂੰ ਅੱਜ ਉਹਨਾਂ ਦੀ ਔਕਾਤ ਨਹੀਂ ਸਮਝਦੇ, ਉਹਨਾਂ ਨੂੰ ਮਾਣ ਸਨਮਾਨ ਨਹੀਂ ਦਿੰਦੇ, ਅਸੀਂ ਇਹਨਾਂ ਨੂੰ ਠੋਕਣ ਦਾ ਵੀ ਪ੍ਰਬੰਧ ਕਰਾਂਗੇ। ਕਾਂਸ਼ੀ ਰਾਮ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਆ ਕਿ ਇੱਕ ਇੱਟ ਦਾ ਜਵਾਬ ਦੋ ਪੱਥਰਾਂ ਨਾਲ ਦਿਓ। ਅਸੀਂ ਦੋ ਪੱਥਰਾਂ, ਦੋ ਮੋਟੇ ਵੱਟਿਆਂ ਨਾਲ ਦੇਵਾਂਗੇ, ਮੋਟੇ ਪੱਥਰਾਂ ਨਾਲ ਦੇਵਾਂਗੇ।
ਠੀਕ ਹੈ ਜੀ, ਧੰਨਵਾਦ।